ਸ਼ੇਅਰ ਜ਼ਰੂਰ ਕਰਿਓ ਵੀਡੀਓ। ਜਿਹੜੇ ਭਰਾ ਚੈਨਲ ਤੇ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰੀ ਚੱਲਿਓ। ਬਹੁਤ ਘੈਂਟ ਕੰਮ ਆਉਣ ਵਾਲੀ ਚੀਜ਼ ਆ ਬਾਈ, ਤੇ ਨੌਜਵਾਨਾਂ ਵਾਸਤੇ ਆ ਇਹ। ਕੁਛ ਕੁ ਕਰੈਕਟਰ ਹੁੰਦੇ ਆ ਆਪਣੇ ਪਿੰਡਾਂ ਦੇ ਵਿੱਚ, ਸਾਰਿਆਂ ਸਾਰਿਆਂ ਨੂੰ ਆਪਾਂ ਨਹੀਂ ਕਹਿ ਸਕਦੇ। ਮੇਰੀਆਂ ਭੈਣਾਂ ਤੋਂ ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ, ਕਿਉਂਕਿ ਔਰਤ ਕਹਿੰਦੇ ਹੁੰਦੇ ਆ, ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਜਾਨ। ਪਰ ਕੁਛ ਕੁ ਕਰੈਕਟਰ ਇਹੋ ਜਿਹੇ ਹੁੰਦੇ ਆ ਜਿਹਨਾਂ ਕਰਕੇ ਸ਼ਾਇਰਾਂ ਨੇ ਲਿਖਿਆ ਬਹੁਤ ਕੁਛ ਔਰਤ ਬਾਰੇ। ਪਰ ਕੁਛ ਕੁ ਔਰਤਾਂ ਹੁੰਦੀਆਂ ਵਿੱਚ, ਜਿਵੇਂ ਸਾਹਿਬਾਂ ਹੋ ਗਈ, ਹੀਰ ਹੋਈ ਸੀ, ਜਿੰਨੇ ਵੀ ਕਿੱਸੇ ਕਹਾਣੀਆਂ, ਮੈਂ ਉਹਨਾਂ ਬਾਰੇ ਇੱਕ ਤੁਹਾਨੂੰ ਗੱਲ ਸੁਣਾਉਣ ਲੱਗਿਆ, ਸ਼ੇਅਰ ਕਰਿਓ। ਇੱਕ ਤਾਂ ਕਈ ਭਰਾ ਮੈਨੂੰ ਕਹਿੰਦੇ ਬਾਈ ਆਵਾਜ਼, ਬਾਈ ਇੱਕ ਤਾਂ ਮਾਈਕ ਮੂਕ ਜੇ ਲਿਆਉਣ ਵਾਲੇ ਆ, ਲਿਆਵਾਂਗੇ ਹੌਲੀ ਹੌਲੀ, ਜਿਹੜਾ ਕਿ ਦੂਰੋਂ ਆਵਾਜ਼ ਖਿੱਚੇ। ਤੇ ਵੈਸੇ ਵੀ ਆਵਾਜ਼ ਮੋਬਾਈਲ ਦੀ ਖਰੇ ਦੀ ਸਾਫ਼ ਹੈ, ਕੋਈ ਐਦਾਂ ਦੀ ਗੱਲ ਨਹੀਂ। ਲੈ ਤੁਹਾਨੂੰ ਗਾਣਾ ਸੁਣਾਉਣਾ ਪਹਿਲਾਂ, ਗੱਲਾਂ ਬਾਤਾਂ ਆਪਾਂ ਫੇਰ ਕਰਾਂਗੇ। ਹੋ ਧਿਆਨ ਨਾਲ ਸੁਣੀ ਗੱਲ ਵੱਡੇ ਬਾਈ ਜੀ, ਤੇ ਵਿਆਹੀ ਵਰੀ ਨਾਲ ਨਹੀਂਓ ਯਾਰੀ ਲਾਈ ਦੀ। ਹੋ ਧਿਆਨ ਨਾਲ ਸੁਣੀ ਗੱਲ ਵੱਡੇ ਬਾਈ ਜੀ, ਵਿਆਹੀ ਵਰੀ ਨਾਲ ਨਹੀਂਓ ਯਾਰੀ ਲਾਈ ਦੀ। ਓ ਨਵਾਂ ਉਹਨੂੰ ਮਿਲੂ ਸੁੱਚ ਆਫ ਕਰ ਲੂ, ਓ ਨਵਾਂ ਜਦੋਂ ਮਿਲੂ ਸੁੱਚ ਆਫ ਕਰ ਲੂ, ਤੇ ਲਾਈ ਜਾਈ ਫੋਨ ਬੈਠਾ ਵਾਰ ਵਾਰ ਤੂੰ। ਓ ਨੱਬੇ ਪਰਸੈਂਟ ਜੱਟਾ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਓ ਨੱਬੇ ਪਰਸੈਂਟ ਵੀਰੇ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਹਮ ਖਰਲਾਂ ਦਾ ਜੱਟ ਮਿਰਜ਼ਾ ਜਵਾਨ ਸੀ, ਤੇ ਤੀਰ ਤੋੜੇ ਨਾਲੇ ਤੋੜਤਾ ਕਮਾਨ ਸੀ। ਓ ਖਰਲਾਂ ਦਾ ਜੱਟ ਮਿਰਜ਼ਾ ਜਵਾਨ ਸੀ, ਤੀਰ ਤੋੜੇ ਨਾਲੇ ਤੋੜਤਾ ਕਮਾਨ ਸੀ। ਓ ਧੋਖੇ ਨਾਲ ਜੱਟ ਮਰਵਾ ਕੇ ਧਰਤਾ, ਤੇ ਇੰਨੀ ਛੇਤੀ ਮੰਨਦਾ ਸੀ ਕਿੱਥੇ ਹਾਰ ਨੂੰ। ਓ ਨੱਬੇ ਪਰਸੈਂਟ ਬਾਈ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਓ ਨੱਬੇ ਪਰਸੈਂਟ ਵੀਰੇ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਬਾਰਾਂ ਸਾਲ ਰਾਂਝਾ ਮੱਝਾਂ ਰਿਹਾ ਚਾਰਦਾ, ਬਾਰਾਂ ਸਾਲ ਰਾਂਝਾ ਮੱਝਾਂ ਰਿਹਾ ਚਾਰਦਾ, ਹੀਰ ਚੜੀ ਡੋਲੀ ਜੱਟ ਫਿਰੇ ਭਾਲਦਾ। ਬਾਰਾਂ ਸਾਲ ਰਾਂਝਾ ਮੱਝਾਂ ਰਿਹਾ ਚਾਰਦਾ, ਓਏ ਹੀਰ ਚੜੀ ਡੋਲੀ ਜੱਟ ਫਿਰੇ ਭਾਲਦਾ। ਓਏ ਭਾਬੀਆਂ ਦੇ ਤਾਨਿਆਂ ਨੇ ਹਿੱਕ ਸਾੜਤੀ, ਤੇ ਉਮਰਾਂ ਦਾ ਰੋਣਾ ਦੇ ਕੇ ਤੁਰੀ ਯਾਰ ਨੂੰ। ਨੱਬੇ ਪਰਸੈਂਟ ਬਾਈ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਨੱਬੇ ਪਰਸੈਂਟ ਵੀਰੇ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਓ ਕਾਲਾ ਮੌੜ ਲਿਖੇ ਸਿੱਟੇ ਕੱਢ ਕੱਢ ਕੇ, ਕਾਲਾ ਮੌੜ ਲਿਖੇ ਸਿੱਟੇ ਕੱਢ ਕੱਢ ਕੇ, ਕੰਮ ਦਾ ਨੀ ਰਹਿਣਾ ਛੱਡੂ ਜੜ ਵੱਢ ਕੇ। ਓਏ ਕਾਲਾ ਮੌੜ ਲਿਖੇ ਸਿੱਟੇ ਕੱਢ ਕੱਢ ਕੇ, ਤੂੰ ਕੰਮ ਦਾ ਨੀ ਰਹਿਣਾ ਛੱਡੂ ਜੜ ਵੱਢ ਕੇ। ਓਏ ਮਿੱਠੀਆਂ ਗੱਲਾਂ ਨਾ ਤੇਰੀ ਮੱਤ ਮਾਰ ਦੂ, ਐਵੇਂ ਮਾਨਾ ਬੈਠ ਜੀ ਨਾ ਦਿਲ ਹਾਰ ਤੂੰ। ਓ ਨੱਬੇ ਪਰਸੈਂਟ ਬਾਈ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਓ ਨੱਬੇ ਪਰਸੈਂਟ ਵੀਰੇ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਸੋ ਇਹ ਲੋਕ ਤੱਥ ਹੈ ਬਾਈ, ਸਿਆਣਿਆਂ ਦੀਆਂ ਗੱਲਾਂ ਨੇ ਕਿ ਨੱਬੇ ਪਰਸੈਂਟ ਬਾਈ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਸੋ ਇਹ ਗੱਲਾਂ ਸੱਚ ਨੇ ਜਿਹੜੀਆਂ ਸਿਆਣਿਆਂ ਨੇ ਵਿਚਾਰੀਆਂ ਹੋਈਆਂ ਕਿ ਵਿਆਹੀ ਵਰੀ ਜਿਹੜੀ ਕੋਈ ਔਰਤ ਹੈ ਕਦੇ ਵੀ, ਕਿਉਂਕਿ ਉਹਦਾ ਵੀ ਘਰ ਖਰਾਬ ਹੁੰਦਾ, ਜ਼ਿੰਦਗੀ ਖਰਾਬ ਆਪਦੀ ਵੀ ਹੁੰਦੀ ਹੈ, ਐਸਾ ਪਿਆਰ ਕਦੇ ਨਾ ਕਰੋ ਜਿਹੜਾ ਸਮਾਜ ਨੂੰ ਮਨਜ਼ੂਰ ਨਾ ਹੋਵੇ। ਸੋ ਕੋਸ਼ਿਸ਼ ਹਮੇਸ਼ਾ ਇਹ ਕਰੋ, ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਇਹਨਾਂ ਨੂੰ ਸੁਣ ਕੇ ਸੋਚਣ ਦੀ ਲੋੜ ਹੁੰਦੀ ਹੈ ਕਿ ਜੇ ਕੋਈ ਇਹੋ ਜਿਹਾ ਬੰਦਾ ਕਦਮ ਚੱਕਦਾ ਤਾਂ ਉਹ ਗੱਲ ਕਿੱਧਰ ਨੂੰ ਜਾਂਦੀ ਹੈ। ਸੋ ਇਹ ਸਿਆਣਿਆਂ ਨੇ ਲਿਖੀਆਂ ਹੋਈਆਂ ਬਾਈ, ਕੋਈ ਇਹ ਨਹੀਂ ਵੀ ਜਾਂ ਇਹ ਮੈਂ ਹੀ ਲਿਖਤੀਆਂ। ਹਾਂ, ਤਰੀਕਾ ਅਲੱਗ-ਅਲੱਗ ਹੁੰਦਾ, ਇਹਨੂੰ ਕੋਈ ਕਿਵੇਂ ਗਾ ਦਿੰਦਾ, ਕੋਈ ਕਿਵੇਂ ਗਾ ਦਿੰਦਾ, ਹੈ ਨਾ। ਮੈਂ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਗਾਤਾ। ਸੋ ਗਾਣੇ ਬਹੁਤ ਲਿਖੇ ਪਏ ਆ। ਇੱਕ ਤਾਂ ਮੇਰੀ ਬੇਨਤੀ ਹੈ, ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਬਹੁਤ ਭਰਾ ਮੈਨੂੰ ਸਪੋਰਟ ਕਰਦੇ ਹੋ। ਮੇਰਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਕੋਈ ਗਾਣਾ ਚਾਹੀਦਾ ਹੋਇਆ, ਕਿਸੇ ਵੀ ਪ੍ਰਕਾਰ ਦਾ ਗਾਣਾ ਲੈਣਾ ਹੋਵੇ, ਕੋਈ ਵੀ ਟਾਈਪ ਹੋਵੇ, ਜਿਹੋ ਜਿਹਾ ਵੀ ਬੰਦਾ ਕਹੂਗਾ ਆਪਾਂ ਉਹੋ ਜਿਹਾ ਦੇ ਦਿਆਂਗੇ। ਪਰ ਮੇਰੀ ਇੱਕ ਬੇਨਤੀ ਆ ਕਿ ਫ੍ਰੀ ਵਾਲਾ ਥੋੜ੍ਹਾ ਜਿਹਾ ਮੈਨੂੰ ਮਾਫ ਕਰਿਓ, ਕਿਉਂਕਿ ਇਹਨਾਂ ਚੀਜ਼ਾਂ 'ਚ ਬਾਈ ਮਿਹਨਤ ਬਹੁਤ ਲੱਗਦੀ ਹੈ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਚਲੋ ਜਿਹੜਾ ਬੰਦਾ ਕੋਈ ਹਿੱਟ ਹੈ ਉਹ ਤਾਂ ਭਾਵੇਂ ਕਿੰਨੀ ਮੰਗ ਲੇ, ਆਪਾਂ ਉਨੇ ਨਹੀਂ ਕਹਿੰਦੇ ਵੀ ਜਿਹੜਾ ਖਰਚਾ ਪਾਣੀ ਆ ਉਹ ਤਾਂ ਬੰਦੇ ਨੂੰ ਦੇਣਾ ਬਣਦਾ, ਕਿਉਂਕਿ ਦੋ ਚਾਰ ਬੰਦੇ ਮੈਥੋਂ ਪਹਿਲਾਂ ਲੈ ਗਏ, ਦਿੱਤਾ ਮੈਨੂੰ ਕੁਛ ਨਹੀਂ ਉਹਨਾਂ ਨੇ। ਗਾਣੇ ਉਹ ਵਧੀਆ ਸੀ, ਉਹ ਮੁੜ ਕੇ ਅਗਲਾ ਹੱਥ ਨਹੀਂ ਧਰਾਉਂਦਾ ਬਾਈ, ਮੁੜ ਕੇ ਕਹਿੰਦਾ ਐਂ ਹੋ ਗਿਆ, ਬਾਹ ਹੋ ਗਿਆ। ਜੇ ਕਿਸੇ ਵੀ ਭਰਾ ਨੂੰ, ਨਵੇਂ ਕਲਾਕਾਰ ਨੂੰ ਕੋਈ ਹੁੰਦਾ ਕਈ ਵਾਰੀ ਵੀ ਮੈਂ ਗਾਣਾ, ਮੈਂ ਮੇਰਾ ਨੰਬਰ ਤੁਹਾਨੂੰ ਬੋਲ ਦਿੰਦਾ, ਨੋਟ ਕਰ ਲਿਓ, ਅਠਾਨਵੇਂ ਸੱਤ ਸੌ ਤਿਹੱਤਰ ਪੈਂਹਠ ਅੱਠ ਸੌ ਇਕੱਤੀ। ਦੁਬਾਰਾ ਫੇਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਤਿਹੱਤਰ ਪੈਂਹਠ ਅੱਠ ਸੌ ਇਕੱਤੀ। WhatsApp ਵੀ ਇਸੇ ਨੰਬਰ 'ਤੇ ਚੱਲਦਾ। ਕਿਸੇ ਭਰਾ ਨੂੰ ਗਾਣਾ ਕੋਈ ਚਾਹੀਦਾ ਹੁੰਦਾ ਕਈ ਵਾਰੀ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ। ਬਾਕੀ ਮੇਰੀ ਇੱਕ ਬੇਨਤੀ ਹੈ ਕਿ ਯਾਰ ਐਵੇਂ ਨਾ ਵੀ ਕਈ ਵਾਰੀ ਬੰਦਾ ਉਹੀ ਸਵਾਦ ਲੈਣ ਲਈ ਬਈ ਕਿੰਨੇ ਦਾ ਦੇਂਗਾ ਫਲਾਨਾ, ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ ਪੰਦਰਾਂ ਹਜ਼ਾਰ ਤੋਂ ਗਾਣਾ ਸ਼ੁਰੂ ਹੈ। ਜਿਹੇ ਜਿਹਾ ਗਾਣਾ ਹੋਊ ਤੇ ਜਿਹੇ ਜਿਹਾ ਮੂਹਰੇ ਕਈ ਵਾਰੀ ਬੰਦਾ ਵੀ ਕੋਈ ਆਪਣੇ ਵਰਗਾ ਹੀ ਹੁੰਦਾ ਆਮ, ਇਹ ਤਾਂ ਹੈ ਨਹੀਂ ਵੀ ਗਲ ਵੱਢ ਦਿਓ ਅਗਲੇ ਦਾ, ਹਨਾ। ਉਹ ਵੀ ਆਪਾਂ ਸੋਚ ਕੇ ਦਿੰਨੇ ਆ ਵੀ ਚਲੋ ਉਹਦਾ ਵੀ ਭਰਾ ਦਾ ਕੰਮ ਚੱਲੇ ਤੇ ਆਪ ਦਾ ਵੀ ਚੱਲੇ। ਗਾਣੇ ਬਹੁਤ ਹੈ, ਦਗਾਣਾ ਲੈਣਾ ਹੋਵੇ, ਗਾਣਾ ਲੈਣਾ ਹੋਵੇ, ਰੋਮਾਂਟਿਕ ਲੈਣਾ ਹੋਵੇ, ਸੈਡ ਲੈਣਾ ਹੋਵੇ, ਜਿਹੇ ਜਿਹਾ ਮਰਜ਼ੀ, ਬਥੇਰੇ ਗਾਣੇ ਪਏ ਆ। ਮੈਂ ਜਿਵੇਂ ਇੱਕ ਗਾਣਾ ਤੁਹਾਨੂੰ ਮੈਂ ਸੁਣਾਉਣਾ, ਉਹ ਮੈਂ ਲਿਖਿਆ ਸੀਗਾ ਛੱਲਾ, ਛੱਲਾ ਗਾਣਾ ਮੇਰੇ ਕੋਲੇ ਪਿਆ। ਮੇਰਾ ਵੈਸੇ ਆਪ ਦਾ ਮਨ ਹੈ ਜੀ, ਫਿਰ ਵੀ ਕਿਸੇ ਭਰਾ ਦੀ ਕਈ ਵਾਰੀ ਤਮੰਨਾ ਹੁੰਦੀ ਹੈ, ਹਨਾ, ਵੀ ਮੈਂ ਕਰਾ ਦਿਆਂ। ਉਹ ਮੈਂ ਤੁਹਾਨੂੰ ਗਾਣੇ ਦਾ ਇੱਕ ਪੈਰਾ ਸੁਣਾ ਦਿੰਦਾ, ਜੇ ਉਹ ਕਿਸੇ ਵੀ ਭਰਾ ਨੇ ਕਰਾਉਣਾ ਹੋਵੇ ਤਾਂ ਮੇਰੇ ਨਾਲ ਕੰਟੈਕਟ। ਮੈਂ ਹੁਣ ਨੰਬਰ ਬੋਲਤਾ, ਦੁਬਾਰੇ ਵੀ ਬੋਲ ਦਿੰਦਾ ਇੱਕ ਵਾਰੀ, ਅਠਾਨਵੇਂ ਸੱਤ ਸੌ ਤਿਹੱਤਰ ਅਠਾਨਵੇਂ ਸੱਤ ਸੌ ਤਿਹੱਤਰ ਪੈਂਹਠ ਅੱਠ ਸੌ ਇਕੱਤੀ। WhatsApp ਵੀ ਇਹ 'ਤੇ, WhatsApp 'ਤੇ ਮੈਸੇਜ ਕਰ ਲਿਓ ਪਹਿਲਾਂ, ਚੰਗਾ ਰਹਿੰਦਾ ਬੰਦਾ, ਕਿਉਂਕਿ ਕਈ ਵਾਰ ਫੋਨ ਬੰਦਾ ਇੱਧਰ ਉੱਧਰ ਹੁੰਦਾ, ਸੋ ਥੋੜ੍ਹਾ ਜਿਹਾ ਇਸ ਕਰਕੇ WhatsApp 'ਤੇ ਮੈਸੇਜ ਕਰ ਲਿਓ ਜੇ ਕਿਸੇ ਭਰਾ ਨੂੰ ਕੋਈ ਕਈ ਵਾਰੀ ਲੋੜ ਹੁੰਦੀ ਹੈ, ਹਨਾ। ਉਹਦਾ ਮੈਂ ਤੁਹਾਨੂੰ ਇੱਕ ਪੈਰਾ ਸੁਣਾਉਣਾ ਗਾਣੇ ਦਾ। ਹਾਂ, ਨੀਤ ਤੇਰੀ ਵਿੱਚ ਖੋਟ ਸੀ ਜੱਟੀਏ ਤਾਂ ਤੂੰ ਯਾਰੀ ਤੋੜੀ, ਤੇਰੇ ਪਿੱਛੇ ਲੱਗ ਕੇ ਜ਼ਿੰਦਗੀ ਸਿਵਿਆਂ ਚੋਂ ਮੈਂ ਮੋੜੀ। ਹੋ ਨੀਤ ਤੇਰੀ ਵਿੱਚ ਖੋਟ ਸੀ ਜੱਟੀਏ ਤਾਂ ਮੈਂ ਯਾਰੀ ਤੋੜੀ, ਤੇਰੇ ਪਿੱਛੇ ਲੱਗ ਕੇ ਜ਼ਿੰਦਗੀ ਸਿਵਿਆਂ ਚੋਂ ਮੈਂ ਮੋੜੀ। ਹੋ ਪੁੱਠਿਆਂ ਦੇ ਨਾਲ ਪੁੱਠਿਆਂ, ਹੁਣ ਸਿੱਧਿਆਂ ਦੇ ਨਾਲ ਸਿੱਧੇ, ਛੱਲਾ ਤਾਂ ਤੂੰ ਮੋੜ ਗਈ ਜੱਟ ਦਾ ਦਿਲ ਮੋੜੇਗੀ ਕਿੱਦੇ, ਨੀ ਦਿਲ ਮੋੜੇਗੀ ਕਿੱਦੇ। ਸੋ ਜੇ ਕਿਸੇ ਨੂੰ ਵੀ ਕੋਈ ਵੀ ਪ੍ਰਕਾਰ ਦਾ ਬਈ ਸੈਡ ਗਾਣਾ ਚਾਹੀਦਾ ਹੋਵੇ, ਜਿਵੇਂ ਮੇਰੇ ਕੋਲ ਇੱਕ ਗਾਣਾ ਸੈਡ ਨੀ ਤੇਰੀ ਯਾਦ ਰਕਾਨੇ ਇੱਕ ਬੋਤਲ ਦੀ ਮਾਰ, ਉਹ ਮੈਂ ਗਾਉਂਦਾ ਇਸ ਕਰਕੇ ਨਹੀਂ, ਕਈ ਵਾਰੀ ਅਗਲੇ ਨੂੰ ਐਂ ਹੁੰਦਾ ਯਾਰ ਪਤਾ ਨਹੀਂ ਇਹ ਸ਼ਰਾਬ ਨੂੰ ਪ੍ਰਮੋਟ ਕਰਦੇ ਆ, ਹਨਾ। ਸੋ ਮੈਂ ਥੋੜ੍ਹਾ ਜਿਹਾ ਜਿਹੜਾ ਕੋਈ ਗਾਣਾ ਇਹ ਹੈ ਨਾ ਉਹ ਥੋੜ੍ਹਾ ਜਿਹਾ ਘੱਟ ਕੋਸ਼ਿਸ਼ ਕਰਦਾ, ਕਿਉਂਕਿ ਸਮਾਜ ਤੁਹਾਨੂੰ ਪਤਾ ਪਹਿਲਾਂ ਹੀ ਬਹੁਤ ਬਈ ਬੁਰਾਈਆਂ ਨੇ, ਤੇ ਕਲਾਕਾਰ ਦੇ ਜਾਂ ਜਿਹੜਾ ਆਪਾਂ ਕਹਿ ਤਾਂ ਦਿੰਦੇ ਹਾਂ ਵੀ ਗਾਣਿਆਂ ਦਾ ਅਸਰ ਬਹੁਤ ਹੁੰਦਾ ਪੀੜ੍ਹੀ 'ਤੇ ਆਪਣੀ 'ਤੇ, ਸੋ ਕੋਸ਼ਿਸ਼ ਇਹ ਕਰੋ ਤੁਸੀਂ ਵੀ ਚੰਗਾ ਸੁਣੋ ਜਿਹੜਾ ਕੋਈ, ਚਲੋ ਇਹ ਐਂਟਰਟੇਨਮੈਂਟ ਹੁੰਦਾ ਜਿਹੜੇ ਗਾਣੇ ਹੁੰਦੇ ਆ, ਕਿਤੇ ਬੰਦੇ ਦਾ ਮੂਡ ਆਫ ਹੈ, ਚਲੋ ਸੁਣ ਲਿਆ ਹਨਾ, ਉਦੋਂ ਥੋੜ੍ਹਾ ਜਿਹਾ ਦਿਮਾਗ ਨੂੰ ਰਿਲੈਕਸ ਮਿਲ ਜਾਂਦਾ। ਹੁੰਦੇ ਤਾਂ ਇਹ ਚੀਜ਼ਾਂ ਵਾਸਤੇ ਹੈ, ਪਰ ਲੋਕ ਥੋੜ੍ਹਾ ਜਿਹਾ ਹੁਣ ਇਹਨੂੰ ਬਾਹਲਾ ਜ਼ਿੰਦਗੀ 'ਤੇ ਲਾਗੂ ਕਰਨ ਲੱਗ ਗਏ। ਕੋਈ ਵੀ ਗਾਣਾ ਬਈ ਬਾਹਲਾ ਇਹਨਾਂ ਨੂੰ ਲਾਗੂ ਨਾ ਕਰੋ ਜ਼ਿੰਦਗੀ 'ਤੇ। ਕੋਸ਼ਿਸ਼ ਇਹ ਕਰੋ ਕਿ ਤੁਸੀਂ ਸੁਣੋ, ਐਂਟਰਟੇਨਮੈਂਟ ਕਰੋ, ਉਹਨੂੰ ਉੱਥੇ ਹੀ ਛੱਡ ਦਿਓ। ਸੋ ਜਿਹੜੇ ਭਰਾ ਨਵੇਂ ਜੁੜੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜੇ ਪੁਰਾਣੇ ਆ ਉਹਨਾਂ ਦਾ ਦਿਲੋਂ ਰੋਜ਼ ਕਰਦੇ ਆ ਹਨਾ, ਫੇਰ ਵੀ ਧੰਨਵਾਦ ਹੈ। ਜਿਹੜੇ ਨਵੇਂ ਕੋਈ ਭੈਣ ਭਰਾ ਜੁੜੇ ਆ ਬਈ ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਸਤਿਕਾਰ ਕਰਦੇ ਆ। ਤੇ ਕੋਸ਼ਿਸ਼ ਇਹੀ ਰਹੂ, ਜੇ ਕਈ ਵਾਰ ਨਾ ਇੱਕ ਕਿਸੇ ਦੀ ਕੋਈ ਤਮੰਨਾ ਹੁੰਦੀ ਹੈ ਬਈ ਆਹ ਵਿਸ਼ੇ ਤੇ ਗਾਣਾ, ਜਿਵੇਂ ਮੈਂ ਇੱਕ ਗਾਣਾ, ਅਸੀਂ ਸਾਡੇ ਦੋ ਭਰਾਵਾਂ ਦਾ ਗਾਣਾ ਸੀਗਾ ਉਹ ਉਹ ਅਸੀਂ ਰਿਕਾਰਡਿੰਗ ਵੀ ਕਰਾਇਆ ਸੀ। ਤੇ ਉਹ ਮੇਰਾ ਜਿਹੜਾ ਪਹਿਲਾ ਚੈਨਲ ਸੀ ਉਹ ਤੁਹਾਨੂੰ ਪਤਾ ਵਿੱਚ ਹੇਟਰ ਵੀ ਹੁੰਦੇ ਆ ਬਈ, ਉਹਨਾਂ ਨੇ ਮੇਰਾ ਚੈਨਲ ਹੀ ਰਿਪੋਰਟਾਂ ਮਾਰ ਮਾਰ ਚੈਨਲ ਹੀ ਬੰਦ ਕਰਾਤਾ। ਉਹਦੇ ਮੈਂ ਤੁਹਾਨੂੰ ਦੋ ਪਹਿਰੇ ਸੁਣਾਉਣਾ, ਬਹੁਤ ਸੋਹਣਾ ਗਾਣਾ ਸੀ ਉਹ, ਕਾਫੀ ਚੱਲ ਗਿਆ ਸੀ, ਸ਼ਾਇਦ ਉਹ ਹਿੱਟ ਵੀ ਹੋਣਾ ਸੀ ਗਾਣੇ ਨੇ, ਪਰ ਚਲੋ ਤੁਹਾਡੀ ਸਪੋਰਟ ਹੋਈ ਫੇਰ ਕਰਾ ਦਿਆਂਗੇ, ਕੋਈ ਚੱਕਰ ਨਹੀਂ। ਇਹ ਤਾਂ ਜਿਵੇਂ ਕਹਿੰਦੇ ਹੁੰਦੇ ਆ ਪਰਮਾਤਮਾ ਦੀ ਨਿਗਾਹ ਸਿੱਧੀ ਚਾਹੀਦੀ ਹੈ, ਬੰਦਾ ਕੁਛ ਨਹੀਂ। ਉਹ ਮੇਰੇ ਗਾ ਜਿਹੜਾ ਮੇਰਾ ਚੈਨਲ ਸੀ ਉਹ 'ਤੇ ਰਿਪੋਰਟਾਂ ਮਾਰੀ ਗਏ ਲੋਕ, ਸੀ ਤਾਂ ਹੁੰਦੇ ਤਾਂ ਆਪਦੀ ਆ, ਹੁਣ ਪਤਾ ਵੀ ਹੈ, ਛੱਡੋ ਪਰੇ ਕੀ ਗੱਲ ਕਰਨੀ ਹੈ ਇਹ। ਕੁਛ ਜਿਹੜੀ ਉਹ ਕਲਕੱਤੇ ਕੁੜੀ ਮਾਰੀ ਸੀ ਉਦੋਂ ਮੈਂ ਉਹ 'ਤੇ ਥੋੜ੍ਹਾ ਜਿਹਾ ਇੱਕ ਗਾਣਾ ਪਾਇਆ ਸੀ, ਉਹ ਥੋੜ੍ਹਾ ਜਿਹਾ ਗਰਮ ਗਾਇਆ ਗਿਆ। ਉਹ ਇਹਨਾਂ ਦੀ ਗਾਈਡਲਾਈਨ ਹੁੰਦੀ ਹੈ ਕੋਈ ਵੀ, ਆਪਾਂ ਭੜਕਾ ਨਹੀਂ ਸਕਦੇ, ਹੇਟ ਸਪੀਚ ਇਹ 'ਤੇ ਦੇ ਨਹੀਂ ਸਕਦੇ। ਸੋ ਕੁਛ ਉਹਦੇ ਕਰਕੇ ਵੀ ਕਹਿ ਸਕਦੇ ਹਾਂ ਆਪਾਂ। ਸੋ ਉਹਦਾ ਮੈਂ ਤੁਹਾਨੂੰ ਸੁਣਾਉਣਾ, ਦੋ ਭਾਈ ਹੁੰਦੇ ਆ, ਇੱਕ ਪਿੰਡ 'ਚ ਰਹਿੰਦਾ ਹੁੰਦਾ ਛੋਟਾ ਤੇ ਜਿਹੜਾ ਵੱਡਾ ਹੁੰਦਾ ਉਹ ਸ਼ਹਿਰ 'ਚ ਰਹਿੰਦਾ ਹੁੰਦਾ। ਉਹ ਦੋਨੇ ਫੋਨ 'ਤੇ ਗੱਲਾਂ ਕਰਦੇ ਆ। ਪਹਿਲਾਂ ਛੋਟਾ ਕਹਿੰਦਾ ਉਹਨੂੰ, ਉਹ ਕੀ ਕਹਿੰਦਾ ਮੈਂ ਤੁਹਾਨੂੰ ਸੁਣਾਉਣਾ। ਹੋ ਸਤਿ ਸ੍ਰੀ ਅਕਾਲ ਬੁਲਾਵਾਂ ਬਾਈ, ਘਰ ਪਰਿਵਾਰ ਦਾ ਹਾਲ ਸੁਣਾਈ। ਸਤਿ ਸ੍ਰੀ ਅਕਾਲ ਬੁਲਾਵਾਂ ਬਾਈ, ਘਰ ਪਰਿਵਾਰ ਦਾ ਹਾਲ ਸੁਣਾਈ। ਕੀ ਗੱਲ ਫੋਨ ਕਾਲ ਨੀ ਲਾਈ ਤੇ ਕਦੇ ਪਿੰਡ ਵੀ ਆਇਆ ਨੀ, ਮੇਰਾ ਜੀਜਾ ਨੀ ਅੱਜ ਲੱਗਦਾ ਫੋਨ ਮੈਂ ਤਾਈਓ ਲਾਇਆ ਸੀ। ਹੋ ਮੇਰਾ ਜੀਜਾ ਨੀ ਅੱਜ ਲੱਗਦਾ ਫੋਨ ਮੈਂ ਤਾਈਓ ਲਾਇਆ ਸੀ। ਬਾਈ ਕਦੋਂ ਮਾਰੇਗਾ ਗੇੜਾ, ਛੋਟੇ ਵੀਰ ਐ ਕਿਰਪਾ ਰੱਬ ਦੀ, ਤੂੰ ਸੁੱਖ ਸਾਂਦ ਸੁਣਾ ਦੇ ਸਭ ਦੀ। ਛੋਟੇ ਵੀਰ ਐ ਕਿਰਪਾ ਰੱਬ ਦੀ, ਤੂੰ ਸੁੱਖ ਸਾਂਦ ਸੁਣਾ ਦੇ ਸਭ ਦੀ। ਕੰਮਾਂ ਕਾਰਾਂ ਵਾਲਾ ਜੱਬ ਵੀ ਮੇਰੀ ਤਾਂ ਮਜਬੂਰੀ ਐ, ਮੈਨੂੰ ਪਿੰਡ ਕਦੇ ਨੀ ਭੁੱਲਦਾ ਭਾਵੇਂ ਪੈ ਗਈ ਦੂਰੀ ਏ। ਓ ਮੈਨੂੰ ਪਿੰਡ ਕਦੇ ਨੀ ਭੁੱਲਿਆ, ਭਾਵੇਂ ਪੈ ਗਈ ਦੂਰੀ ਏ। ਕੀ ਗੱਲ ਸਾਈਡ ਕਾਸ ਤੋਂ ਹੋ ਗਿਆ, ਭੂਆ ਭੈਣਾਂ ਅੰਬੋ ਬਾਬਾ, ਵੱਡਾ ਟੱਬਰ ਸੀ ਬਾਈ ਸਾਡਾ। ਭੂਆ ਭੈਣਾਂ ਅੰਬੋ ਬਾਬਾ, ਵੱਡਾ ਟੱਬਰ ਸੀ ਬਾਈ ਸਾਡਾ। ਹੁਣ ਤਾਂ ਕੋਲ ਰਹਿ ਗਈਆਂ ਯਾਦਾਂ, ਮਨ ਵਿੱਚ ਦਰਦ ਲੁਕੋ ਲੈਨਾ। ਹੋ ਬੜਾ ਯਾਦ ਆਉਂਦੇ ਮੈਨੂੰ ਸਾਰੇ, ਮੈਂ ਕੱਲਾ ਬਹਿ ਕੇ ਰੋ ਲੈਨਾ। ਹੋ ਬੜਾ ਯਾਦ ਆਉਂਦੇ ਮੈਨੂੰ ਸਾਰੇ, ਮੈਂ ਕੱਲਾ ਬਹਿ ਕੇ ਰੋ ਲੈਨਾ। ਜੀ ਜਾ ਕਦੇ ਕਦੇ ਨੀ ਲੱਗਦਾ, ਬਾਪੂ ਚਾਚਾ ਵੱਡਾ ਤਾਇਆ ਮੈਨੂੰ ਭੁੱਲਦੇ ਨਹੀਂ ਭੁਲਾਇਆ। ਬਾਪੂ ਚਾਚਾ ਵੱਡਾ ਤਾਇਆ ਮੈਨੂੰ ਭੁੱਲਦੇ ਨਹੀਂ ਭੁਲਾਇਆ। ਚੱਲ ਮੈਂ ਮਹੀਨੇ ਕੁ ਤੱਕ ਆਇਆ, ਮਨ ਵਿੱਚ ਵੀ ਤਨਹਾਈਆਂ ਨੇ। ਓਏ ਆਪਾਂ ਬਹੁਤ ਕਰਨੀਆਂ ਗੱਲਾਂ ਬਹਿ ਕੇ ਦੋਨਾਂ ਭਾਈਆਂ ਨੇ। ਆਪਾਂ ਬਹੁਤ ਕਰਨੀਆਂ ਗੱਲਾਂ ਬਹਿ ਕੇ ਦੋਨਾਂ ਭਾਈਆਂ ਨੇ। ਨਾ ਤੂੰ ਡੋਲ ਹੌਸਲਾ ਰੱਖੀਂ, ਓਕੇ ਹੁਕਮ ਜੋ ਵੱਡੇ ਬਾਈ, ਦੇਖੀ ਆਉਣਾ ਨਾ ਭੁੱਲ ਜਾਈਂ। ਓਕੇ ਹੁਕਮ ਜੋ ਵੱਡੇ ਬਾਈ, ਦੇਖੀ ਆਉਣਾ ਨਾ ਭੁੱਲ ਜਾਈਂ। ਮੈਂ ਵੀ ਪਾਣੀ ਜਾਨਾ ਲਾਈ, ਅੱਜ ਕੱਸੀ ਦੀ ਵਾਰੀ ਆ। ਹੋ ਚਾਹ ਗੁੜ ਦੀ ਬਿੰਦਰ ਨੇ ਧਰ ਲਈ ਪੀਣ ਦੀ ਆ ਫੁੱਲ ਤਿਆਰੀ ਆ। ਚਾਹ ਗੁੜ ਦੀ ਬਿੰਦਰ ਨੇ ਧਰ ਲਈ ਪੀਣ ਦੀ ਆ ਫੁੱਲ ਤਿਆਰੀ ਆ। ਬਾਈ ਛੇਤੀ ਮਾਰੀਂ ਗੇੜਾ। ਸੋ ਇਹ ਸੀ ਦੋ ਭਰਾਵਾਂ ਦਾ ਪਿਆਰ। ਬਹੁਤ ਘੈਂਟ ਗਾਣਾ ਇਹ, ਹੋਰ ਵੀ ਪਹਿਰੇ ਆ ਇਹਦੇ। ਸੋ ਇਹ ਇੱਕ ਪਰਦੇਸੀ ਤੇ ਪਿੰਡ 'ਚ ਰਹਿੰਦੇ ਭਰਾ ਦੀ ਕਹਾਣੀ ਆ। ਸੋ ਤੁਹਾਡੀ ਸਪੋਰਟ ਹੋਵੇ ਤਾਂ ਇਹ ਗਾਣੇ ਨੂੰ ਆਪਾਂ ਦੁਬਾਰਾ ਰਿਲੀਜ਼ ਕਰਾਂਗੇ, ਬਹੁਤ ਤੁਹਾਨੂੰ ਵਧੀਆ ਲੱਗੂ। ਮੈਨੂੰ ਇਹ ਵੀ ਪਤਾ ਜਿਹੜਾ ਕਿਉਂਕਿ ਸਾਂਝੇ ਪਰਿਵਾਰ ਹਰੇਕ ਦੇ ਸੀ ਬਾਈ ਪਹਿਲਾਂ, ਹਨਾ। ਹੁਣ ਤਾਂ ਚਲੋ ਛੋਟੇ ਹੋ ਗਏ ਪਰਿਵਾਰ, ਅੱਡ ਅੱਡੋ ਅੱਡ ਤਾਂ ਇਹ ਤਾਂ ਰੀਤ ਤੁਰੀ ਆਈ ਆ ਪਹਿਲਾਂ ਤੋਂ ਹੀ, ਪਰ ਪਹਿਲਾਂ ਥੋੜ੍ਹੇ ਪਿਆਰ ਵੱਧ ਸੀ ਲੋਕਾਂ 'ਚ, ਹੁਣ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਘੱਟ ਗਿਆ ਕਹਿੰਦੇ ਹੁੰਦੇ ਆ। ਸੋ ਜਿਹੜਾ ਵੀ ਬੰਦਾ ਉਹਨੂੰ ਸੁਣੂਗਾ ਤੇ ਮੈਂ ਗਰੰਟੀ ਨਾਲ ਤੇ ਦਾਅਵੇ ਨਾਲ ਕਹਿ ਸਕਦਾ ਵੀ ਉਹ ਬੰਦਾ ਰੋਊਗਾ ਇੱਕ ਵਾਰ ਗਾਣਾ ਸੁਣ ਕੇ, ਕਿਉਂਕਿ ਉਹਨੂੰ ਆਪਣੇ ਬਚਪਨ ਜਾਂ ਉਹ ਪਿਛਲਾ ਪ- ਉਹਨੂੰ ਯਾਦ ਆਊਗਾ। ਕੋਸ਼ਿਸ਼ ਇਹ ਕਰਾਂਗੇ, ਤੁਹਾਡੀ ਸਪੋਰਟ ਚਾਹੀਦੀ ਹੈ, ਵੀਡੀਓ ਵੀ ਵਧੀਆ ਤਰੀਕੇ ਨਾਲ ਬਣਾਵਾਂਗੇ, ਉਹਦੇ 'ਚ ਦਿਖਾਵਾਂਗੇ ਪੁਰਾਣਾ ਸੱਭਿਆਚਾਰ ਵੀ, ਕੋਸ਼ਿਸ਼ ਇਹ ਕਰਾਂਗੇ, ਬਾਕੀ ਤੁਹਾਡੀ ਸਪੋਰਟ ਹੋਈ ਜਿੰਨੀ। ਸੋ ਇਹਨਾਂ ਚੀਜ਼ਾਂ ਦੇ ਭਰਾਵੋ ਪੈਸਾ ਬਾਹਲਾ ਲੱਗਦਾ, ਤੁਹਾਨੂੰ ਸਹੀ ਦੱਸਾਂ। ਹੁਣ ਘੱਟੋ ਘੱਟ ਜੇ ਜਿਵੇਂ ਇਹੋ ਜਿਹਾ ਗਾਣਾ ਵੀਡੀਓ ਕਰਨੀ ਹੋਵੇ, ਦੋ ਢਾਈ ਲੱਖ ਰੁਪਈਏ ਦਾ ਪ੍ਰੋਸੈਸ ਕਰਕੇ ਫੇਰ ਗਾਣਾ ਵਧੀਆ ਤਰੀਕੇ ਨਾਲ ਲੋਕ ਸੁਣਨਗੇ ਵੀ। ਪੈਸਾ ਇਸ ਚੀਜ਼ ਦਾ ਖੂਹ ਹੈ, ਜਿੰਨੇ ਮਰਜ਼ੀ ਪੈਸੇ ਲਾ ਦਿਓ, ਉਹ ਗੱਲ ਨਹੀਂ। ਸੋ ਬਾਕੀ ਬਹੁਤ ਕੁਝ ਪਿਆ ਹੈ। ਪਿਓ ਪੁੱਤਾਂ ਦੀ ਗੱਲਬਾਤ ਹੈ, ਇੱਕ ਤਾਏ ਭਤੀਜੇ ਦੀ, ਉਹ ਉਹਨੂੰ ਤਾਏ ਨੂੰ ਆਪਦੇ ਨੂੰ ਪੁੱਛਦਾ ਹੁੰਦਾ ਵੀ ਮੈਂ ਵੋਟਾਂ 'ਚ ਖੜਨਾ ਹੈ, ਤਾਂ ਕੀ ਐਜੂਕੇਸ਼ਨ ਚਾਹੀਦੀ ਹੈ ਮੈਨੂੰ, ਤੇ ਉਹ ਆਪਣੇ ਹੁਣ ਵਾਲੇ ਲੀਡਰਾਂ ਦਾ ਹਾਲ ਦੇਖ ਕੇ ਲਿਖਿਆ। ਉਹ ਤਾਇਆ ਕਹਿੰਦਾ ਹੁੰਦਾ ਵੀ ਤੂੰ ਇਕੱਲੇ ਗੱਪ ਮਾਰਨੇ ਸਿੱਖ ਜਾ, ਹੋਰ ਕੁਛ ਲੱਗਦਾ ਡੱਕਾ ਨਹੀਂ, ਵੀ ਹੋਰ ਕੁਛ ਨਹੀਂ ਚਾਹੀਦਾ, ਗੱਪ ਮਾਰਨੇ ਆਉਣੇ ਚਾਹੀਦੇ ਆ, ਲੀਡਰ ਬਣ ਜਾਏਗਾ। ਸੋ ਥੋੜ੍ਹੀ ਜਿਹੀ ਗੱਲ ਕੌੜੀ ਹੈ, ਥੋੜ੍ਹਾ ਜਿਹਾ ਇੱਦਾਂ ਵੀ ਰਹਿੰਦਾ ਵੀ ਸਰਕਾਰਾਂ ਨਾਲ ਆਪਾਂ ਕਿਉਂ ਪੰਗਾ ਲੈਣਾ, ਹੈ ਨਾ। ਸੋ ਬਾਕੀ ਕੋਸ਼ਿਸ਼ ਕਰਦੇ ਰਵਾਂਗੇ ਤੁਹਾਨੂੰ ਸੁਣਾਉਣ ਦੀ। ਸੋ ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਤੇ ਲਾਇਕ ਬਾਈ ਬਣ ਕੇ ਜ਼ਰੂਰ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ, ਤੁਸੀਂ ਦੇਖਦੇ ਹੀ ਹੋ, ਹਨਾ। ਪਰ ਕੋਸ਼ਿਸ਼ ਇਹ ਰਹਿੰਦੀ ਹੈ ਕਿ ਤੁਹਾਡਾ ਮਨੋਰੰਜਨ ਐਂਟਰਟੇਨਮੈਂਟ ਕਰਦੇ ਰਹੀਏ। ਸੋ ਮੇਰੇ ਵੱਲੋਂ, ਕਾਲੇ ਮਾਨ ਵੱਲੋਂ ਸਾਰਿਆਂ ਨੂੰ, ਜਿੰਨੇ ਵੀ ਭੈਣ ਭਰਾ ਤੁਸੀਂ ਦੇਖਦੇ ਹੋ ਜਾਂ ਦੇਖੋਗੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਤੇ ਆਏ, ਆਪਣਾ ਕੀਮਤੀ ਟਾਈਮ ਮੈਨੂੰ ਦਿੱਤਾ। ਸੋ ਸਬਸਕ੍ਰਾਈਬ ਚੈਨਲ ਜ਼ਰੂਰ ਕਰ ਲਿਓ ਬਾਈ, ਇੱਕੋ ਜਿਹੜਾ ਬਟਨ ਜਿਹਾ ਹੁੰਦਾ ਉਹਨੂੰ ਦੱਬ ਲਿਓ, ਕਿਉਂਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜੇ। ਸੋ ਫੇਰ ਹਾਜ਼ਰੀ ਲਵਾਵਾਂਗੇ, ਰੱਬ ਰਾਖਾ, ਸਤਿ ਸ੍ਰੀ ਅਕਾਲ, ਸਲਾਮਤ ਰਹੋ। ਤੇ ਦੁਬਾਰਾ ਤੋਂ ਮੈਂ ਫੇਰ ਕਹਿ ਦਿੰਦਾ ਇੱਕ ਵਾਰ ਕਿ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਆਪ ਧਿਆਨ ਰੱਖੋ। ਕਿਤੇ ਵੀ ਤੁਹਾਨੂੰ ਕੋਈ ਊਚ ਨੀਚ ਲੱਗਦੀ ਹੈ, ਕਦੇ ਵੀ ਘੌਲ ਨਾ ਕਰੋ ਜਾਂ ਅਣਗਹਿਲੀ ਨਾ ਕਰੋ ਜਾਂ ਅਣਦੇਖੀ ਨਾ ਕਰੋ ਗੱਲ ਨੂੰ, ਉਹਦੀ ਇਨਕੁਆਰੀ ਕਰੋ। ਬਸ ਇੰਨੀਆਂ ਕੁ ਬੇਨਤੀਆਂ। ਸਤਿ ਸ਼੍ਰੀ ਅਕਾਲ, ਰੱਬ ਰਾਖਾ।